ਦੱਸਿਆ ਜੀ ਮੈਂ ਤੇ ਅੱਗੇ ਸਟੇਜ ਤੋਂ ਵੀ ਇਹ ਗੱਲ ਕੀਤੀ ਆ ਕਿ ਹਿੰਦੁਸਤਾਨ ਦੀ ਜਿਹੜੀ ਇਸ ਵੇਲੇ ਸਰਕਾਰ ਆ ਮੌਜੂਦਾ ਬੀਜੇਪੀ ਦੀ ਉਹ ਸੰਵਿਧਾਨ ਨੂੰ ਖੇਡਚਾੜ ਕਰਨ ਦੀ ਬਦਲ ਦੀ ਕਈ ਗੱਲਾਂ ਤਿਆਰੀ ਕਰ ਰਹੀ ਆ ਔਰ ਉਹਨੂੰ ਰੋਕਣ ਦੇ ਵਾਸਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਇਹ ਚੀਜ਼ ਦੀ ਜਾਣਕਾਰੀ ਦਿੱਤੀ ਜਾਵੇ ਕਿ ਸੰਵਿਧਾਨ ਨੂੰ ਬਚਾਇਆ ਜਾਵੇ ਜਿਹੜਾ ਪੁਰਾਣਾ ਸੰਵਿਧਾਨ ਸਾਡਾ ਅੰਬੇਦਕਰ ਜੀ ਨੇ ਲਿਖਿਆ ਸੀ ਔਰ ਤਕਰੀਬਨ 75 ਸਾਲ ਜਿਹੜੀ ਉਹ ਰਕਮ ਆਪਣੇ ਸੰਬੋਧਨ ਦੇ ਵਿੱਚ ਤੁਸੀਂ ਕਿਹਾ ਏ ਕਿ ਕਰਨਤਾਰ ਹਲਕੇ ਦੇ ਵਿੱਚ ਇੱਕ ਬੰਦੇ ਨੂੰ ਸੀਂਡ ਲਈ ਕੀ ਗੱਲ ਕਰਨਤਾਰਨ ਦੇ ਵਿੱਚ ਦੋ ਪਾੜਾ ਕਾਂਗਰਸ ਨਹੀਂ ਨਹੀਂ ਬੰਦੇ ਜਾਦੇ ਆ ਟਿਕਟ ਹਰ ਇੱਕ ਨੂੰ ਹੱਕ ਹੁੰਦਾ ਹੈ ਇੱਕ ਨੂੰ ਮਿਲ ਨਹੀਂ ਹੁੰਦੀ ਆ ਦੋ ਬੰਦਿਆਂ ਨੇ ਇਲੈਕਸ਼ਨ ਨਹੀਂ ਲੜਦੀ ਹੁੰਦੀ ਇੱਕ ਨਹੀਂ ਲੜਦੀ ਆ ਮੇਰਾ ਕਹਿਣ ਦਾ ਮਤਲਬ ਸੀ ਹਾਂ ਬਿਲਕੁਲ ਮੈਂ ਕਿਹਾ ਵੀ ਜਿੰਨੂੰ ਵੀ ਪਾਰਟੀ ਫੈਸਲਾ ਉਦੋਂ ਕਰੂਗੀ ਸਾਰੇ ਸਾਡੇ ਸਤਿਕਾਰਯੋਗ ਸਾਥੀ ਨੇ ਹਰ ਇੱਕ ਦਾ ਹੱਕ ਬਣਦਾ ਹੈ ਉਹ ਲੋਕਾਂ 'ਚ ਜਾਵੇ ਵਿਚਰੇ ਲੋਕ ਜਿਹਨੂੰ ਚਾਣਗੇ ਉਹਨੂੰ ਪਾਰਟੀ ਸੋਚ ਕੇ ਆਪੇ ਫੈਸਲਾ ਕਰੇ। ਜਿਹੜੀ ਪੰਜਾਬ ਪੱਤੋਂ ਤੇ ਰੈਡੀਓ ਦੀ ਗੱਲ ਹੈ ਉਹ ਕਿੱਥੇ ਰਹੀ ਹੈ? ਉਹ ਸੰਗ ਸੰਗਰੂਪਤੀ। ਇੱਥੇ ਕਿਹੜੇ ਤਰੀਕੇ ਦਾ? ਇੱਥੇ ਸਾਡਾ 11 ਤਰੀਕ ਨੂੰ ਦੁਪਹਿਰੇ 2 ਵਜੇ। ਦੁਪਹਿਰ ਨੂੰ ਉਹਦਰ ਉਧਰ ਸਵੇਰੇ ਪਹਿਲਾਂ ਅੰਮ੍ਰਿਤਸਰ ਆ ਫੇਰ ਇੱਥੇ ਆ। ਮੁੱਖ ਚੜ੍ਹਾਣਾ ਕੀ ਹੈ? ਝੰਡਾ। ਝੰਡਾ ਤਾਂ ਮੈਂ ਦੱਸਦਾ ਤੁਹਾਨੂੰ ਹੋਰ ਜੰਡਾ। ਉਹ ਤਾਂ ਆਮ ਆਪਨੀ ਦਾਵਾ ਕਰ ਰਹੀ ਵੀ ਖਾਸ ਹੋ ਰਿਹਾ ਹੈ। ਉਹ ਆਮ ਪਾਰਟੀ ਦੀ ਗੱਲਾਂ ਬਾਅਦ ਚ ਕਰਾਂਗੇ। ਪਹਿਲਾਂ ਅਸੀਂ ਸੰਵਿਧਾਨ ਦੀ ਗੱਲ ਕਰੀਏ। ਬਾਕੀ ਸਾਡੀ ਲੀਡਰਸ਼ਿਪ ਆਊਗੀ। ਉਹ ਆਮ ਪ ਮੀਟਿੰਗ ਕੀਤੀ ਗਈ ਹੈ ਔਰ ਹੌਣ ਵਾਲੇ ਸਮੇਂ ਦੇ ਵਿੱਚ ਮੈਂ ਕਹਿੰਦਾ ਹਾਂ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ ਕਿ ਜਿਲ੍ਹਾ ਪੱਤਰ ਦੀ ਮੀਟਿੰਗ ਦੇ ਵਿੱਚ ਅੱਜ ਹਜ਼ਾਰਾਂ ਲੋਕ ਆ ਸਕਦੇ ਤੇ ਰੈਲੀ ਤਾਂ ਬਹੁਤ ਵੱਡੀ ਹੋਏਗੀ ਇਹ ਭੁਲੇਖਾ ਹੈ ਸਰਕਾਰ ਨੂੰ ਕਿ ਸ਼ਾਇਦ ਲੋਕ ਉਹਨਾਂ ਨਾਲ ਉਹ ਗਲਤੀ ਕਰ ਬੈਠੇ ਆ ਔਰ ਉਸ ਗਲਤੀ ਦਾ ਪਛਤਾਵਾ ਵੀ ਕਰ ਰਹੇ ਨੇ ਔਰ ਉਹ ਗਲਤੀ ਨੂੰ ਦੁਰਸਤ ਕਰਨ ਵਾਸਤੇ ਲੋਕ ਕੋਸ਼ਿਸ਼ ਕਰ ਰਹੇ ਨੇ ਔਰ ਉਹ ਰੈਲੀ ਜਿਹੜੀ ਤਰਨ ਤਰਨ ਦੀ ਹੋਏਗੀ ਇਤਿਹਾਸਿਕ ਰੈਲੀ ਹੋਏਗੀ ਇਹ ਇੱਕ ਗੱਲ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਆਇਆ ਕਿ ਤਰਨਤਾਰਨ ਹਲਕੇ ਦੇ ਵਿੱਚ ਸੀਐਲਐਂਡ ਨੂੰ ਕਾਂਗਰਸ ਦੇ ਵਿੱਚ ਖਿੱਚੋ ਤਾਣ ਹੋ ਰਹੀ ਹੈ ਖਿੱਚੋ ਤਾਣ ਦੇਖੋ ਜਦੋਂ ਉਮੀਦਵਾਰ ਜਿਆਦਾ ਹੋਣ ਤਾਂ ਹਰ ਇੱਕ ਨੇ ਭਾਈ ਦਾ ਟਕਰਮੇ ਬਾਕੀ ਪਾਰਟੀ ਨੇ ਫੈਸਲਾ ਕਰਨਾ ਹੈ ਪਾਰਟੀ ਨੇ ਸਰਵੇ ਕਰਾਉਣਾ ਜਿਹੜਾ ਵੀ ਯੋਗ ਸਮਝਣੋਂ ਟਿਕਟ ਦੇਣਗੇ ਕਿ ਬਾਕੀ ਸਾਰੇ ਭਰਾ ਮਦਦ ਕਰਨਗੇ ਇਹ ਨਹੀਂ ਕਹਿੰਦੇ ਵੀ ਅਸੀਂ ਜੇ ਟਿਕਟ ਜੀ ਨੂੰ ਮਿਲੂਗੀ ਵਿਰੋਧ ਕਰਾਂਗੇ ਟਿਕਟ ਮੰਗਣ ਦਾ ਤੇ ਹੱਕ ਆ ਸਰ ਅਗਿਲ ਸਾਹਿਬ 17 ਧਿਰ ਪਾਰਟੀ ਆਖਦੀ ਏ ਕਿ ਅਸੀਂ ਵਿਕਾਸ ਕਰਦੇ ਪੈ ਰਹੇ ਹਾਂ ਵਿਰੋਧੀ ਧਿਰ ਨੂੰ ਅਗਰ ਜੇ ਸਾਡਾ ਵਿਕਾਸ ਨਹੀਂ ਆਉਂਦਾ ਉਹ ਆਪਣੀਆਂ ਅੱਖਾਂ ਬਣਾ ਸਾਨੂੰ ਐ ਕਰੋ ਵੀ ਅਸੀਂ ਤਾਂ ਵਿਕਾਸ ਜਿਹੜਾ ਕੀਤਾ ਦੁਨੀਆ ਨੂੰ ਪਤਾ ਹੈ ਜੇ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਇਹ ਗੱਲਾਂ ਕਹਿਣ ਦੀ ਕਿ ਲੋੜਾ ਲੋਕ ਆਪੇ ਵੇਖ ਲੈਣਗੇ ਹਾਲੇ ਤੱਕ ਤਾਂ ਕਿਸੇ ਨੂੰ ਨਜ਼ਰ ਨਹੀਂ ਆਇਆ 3-4 ਸਾਲ ਹੋ ਗਏ ਉਸ ਤੋਂ ਬਾਅਦ ਇਹ ਨਜ਼ਰ ਆਏ ਦੱਸ ਦਿਆਂਗੇ ਅਸੀਂ ਜੇ ਜੇ ਸਾਨੂੰ ਅੱਖਾਂ ਦੀ ਕਹਿੰਦੇ ਆ ਤੇ ਸਾਨੂੰ ਉਹ ਦਿਸ ਰਿਹਾ ਹੈ ਇਹ ਤਰਨਤਨ ਜ਼ਿਲ੍ਹੇ ਦੇ ਵਿੱਚ ਸਟੇਟ ਲਾਅ ਯੂਨੀਵਰਸਿਟੀ ਬਣ ਰਹੀ ਸੀ ਕਹਿ ਰਹੇ। ਉਹ ਰੋਕ ਦਿੱਤੀ ਗਈ ਹੈ 280 ਕਰੋੜ ਦਾ। ਸਾਨੂੰ ਤੇ ਦਿਖ ਰਿਹਾ ਕਿ ਤੁਸੀਂ ਰੋਕੀ ਹੈ। ਉਥੇ ਡਾਇਟ ਜ਼ਿਲ੍ਹੇ ਦੀ ਬਣਾਈ ਸੀ 5 ਕਰੋੜ ਰੁਪਇਆ ਲਾ ਕੇ ਰੋਕ ਦਿੱਤੀ ਹੈ ਸਾਨੂੰ ਤੇ ਦਿਖ ਰਿਹਾ ਹੈ। ਤੇ ਪਿੰਡਾਂ ਦਾ ਵਿਕਾਸ ਜਿਹੜੇ ਕਾਂਗਰਸ ਨੇ ਕੀਤਾ ਉਹ ਰੋਕ ਦਿੱਤਾ ਗਿਆ ਸਰਕਾਰ ਨੇ ਸਾਨੂੰ ਦਿਖ ਰਿਹਾ ਹੈ। ਜਹਾਜ ਕਿਤੇ ਵਿਕਾਸ ਹੁੰਦਾ ਹੈ। ਸਾਡੇ ਅਸੀਂ ਦਾਵਾ ਕਹਿੰਦੇ ਹਾਂ ਕਿ ਮੇਰੇ ਹਲਕੇ ਦੇ 113 ਪਿੰਡ ਨੇ 113 ਦੇ 13 ਪਿੰਡਾਂ ਵਿੱਚ ਅਜੇ ਵਿਕਾਸ ਕਰਾਇਆ ਹੈ। ਜੇ ਇਹਨਾਂ ਨੇ ਇੱਕ ਪਿੰਡ ਵਿੱਚ ਵੀ ਵਿਕਾਸ ਵਿਕਾਸ ਕਰਾਇਆ ਸਾਨੂੰ ਦੱਸ ਦੇਣ। ਸਿੱਖਿਆ ਕ੍ਰਾਂਤੀ ਦੇ ਤਹਿ ਉਹ ਲਾਂਦ ਵਿੱਚ ਬੱਚਿਆਂ ਤੋਂ ਵੇਟਰਾਂ ਦਾ ਕੰਮ ਕਰਾਇਆ ਜਾ ਰਿਹਾ ਹੈ ਕਿੱਦਾਂ ਦੇਖਦੇ ਯਾਰ ਵੇਟਰਾਂ ਦੀ ਗੱਲ ਤਾਂ ਇੱਕ ਛੋਟੀ ਗੱਲ ਆ ਮੈਂ ਕਹਿੰਦਾ ਸਿੱਖਿਆ ਕ੍ਰਾਂਤੀ ਦਾ ਨਾਰਾ ਹੀ ਗੱਲ ਤੇ ਆ ਸਿੱਖਿਆ ਕ੍ਰਾਂਤੀ ਕੀ ਹੁੰਦੀ ਕ੍ਰਾਂਤੀ ਦੇ ਨੂੰ ਸ਼ਬਦ ਹੀ ਨਹੀਂ ਪਤਾ ਇਹ ਪਹਿਲਾ ਇਨਕਲਾਬ ਦਾ ਨਾਰਾ ਮਾਰ ਕੇ 2022 ਚ ਲੋਕਾਂ ਨੂੰ ਬੁੱਧੂ ਬਣਾ ਲਿਆ ਹੁਣ ਸਿੱਖਿਆ ਕ੍ਰਾਂਤੀ ਦਾ ਨਾਰਾ ਮਾਰ ਕੇ ਲੋਕਾਂ ਨੂੰ ਬੁੱਧੂ ਬਣਾਉਣ ਨੂੰ ਸਿੱਖਿਆ ਕ੍ਰਾਂਤੀ ਦਾ ਪਤਾ ਹੀ ਨਹੀਂ ਜਿਹੜਾ ਸਿੱਖਿਆ ਕ੍ਰਾਂਤੀ ਦਾ ਐਮਬੈਸਡਰ ਆ ਸੁਸੋਧਿਆ ਉਹਦੇ ਉੱਪਰ ਤਾਂ ਪਰਚਾ ਦਰਜ ਆ ਕਿ ਉਹਨੇ ਬੱਚਿਆਂ ਦੇ ਕਲਾਸਰੂਮ ਬਣਾਉਣ ਦੇ ਵਿੱਚ 2000 ਕਰੋੜ ਦਾ ਘਪਲਾ ਕੀਤਾ ਹੈ ਇਹ ਜਿਹੜਾ ਕਪਲੇ ਬਾਜ ਬੰਦਾ ਹੈ ਉਹ ਪੰਜਾਬ ਦੇ ਸਿੱਖਿਆ ਕ੍ਰਾਂਤੀ ਦਾ ਐਮਬੈਸਡਰ ਆ ਤੇ ਸਾਰੇ ਪਤਾ ਹੀ ਲੱਗ ਸਕਦਾ ਕਿ ਕਿਹੋ ਜੀ ਕ੍ਰਾਂਤੀ ਇਥੇ ਹੋਣੀ ਸਾਰਾ ਸਟ੍ਰੀਟ ਦੀ ਹੋਣ ਵਾਲੀ ਰੈਲੀ ਦੇ ਵਿੱਚ ਆਪਣੇ ਵਰਕਰਾਂ ਨੂੰ ਉਹਦੇ ਸਬੰਧ ਵਿੱਚ ਕਿਹੋ ਜਿਹਾ ਮੈਸੇਜ ਮੈਂ ਨਾ ਧੂੜਾ ਪਟਦੇ ਆਂਗੇ ਤੁਸੀਂ 11 ਦੀ ਰੈਲੀ ਵੇਖੋਗੇ ਕਿ ਇੱਥੇ ਕਾਂਗਰਸੀ ਕਾਂਗਰ ਨਜ਼ਰ ਆਊਗੀ ਸਾਰੇ ਪਾਸੇ ਚਲੋ ਥੋੜਾ ਆਪਣੀ ਵਾਸਤੇ ਨੇ ਉਨੀ ਕੀਤੀ ਗਈ ਹਲਕਾ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਰੈਲੀ ਵੀ ਕੀਤੀ ਹੈ ਹਾਂ ਕੀ ਕਹਿਣਾ ਚਾਹੁੰਦੇ ਏ ਜੀ 11 12 ਤਰੀਕ ਨੂੰ ਸ਼੍ਰੀ ਦੇ 11 ਵਜੇ ਜ਼ਿਲ੍ਹਾ ਤਰਨਤਾਰਨ ਵਰਕਰ ਸਹਿਬਾਨਾਂ ਸਾਰਿਆਂ ਦੀ ਰੈਲੀ ਰੱਖੀ ਗਈ ਹੈ ਜੀ ਇਹ ਸੰਵਿਧਾਨ ਬਚਾਓ ਮਹਿੰਮ ਦੇ ਵਿੱਚ ਰੱਖੀ ਗਈ ਹੈ ਇਹਦੇ ਵਿੱਚ ਸਾਡੀ ਸਾਰੀ ਟਾਪ ਲੀਡਰਸ਼ਿਪ ਸਾਰੀ ਆਉਗੀ ਤੇ ਚਾਰੋਂ ਹਲਕਿਆਂ ਦੇ ਵਿੱਚੋਂ ਦੀ ਸਾਡੇ ਵਰਕਰ ਸਹਿਬਾਨ ਆਉਣਗੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਟਿਕਟ ਦੀ ਦਾਵੇਦਾਰੀ ਨੂੰ ਲੈ ਕੇ ਤੁਹਾਡਾ ਕੀ ਪੱਖ ਹੈ ਟਿਕਟ ਮੰਗਣ ਦਾ ਹੱਕ ਸਾਰਿਆਂ ਦਾ ਹੈ ਠੀਕ ਹੈ ਸੋ ਜਿੰਨੇ ਜਿਆਦਾ ਦਾਅਵੇਦਾਰ ਹੋਣਗੇ ਉਹਨਾਂ ਕਾਂਗਰਸ ਪਾਰਟੀ ਵਾਸਤੇ ਚੰਗਾ ਜੀ ਕਿਉਂਕਿ ਜੇ ਇੱਕ ਬੰਦੇ ਨਾਲ 10 ਜਣੇ ਜੁੜਦੇ ਦੂਜੇ ਨਾਲ 10 ਜੁੜਦੇ ਤੇ ਉਹ ਮੈਂ ਕੱਟ ਐਂਡ ਆਫ ਦਾ ਡੇ ਉਹ ਸਾਰੀਆਂ ਇਕੱਠੀਆਂ ਹੋ ਕੇ ਕੋਲਾਬ ਹੋ ਕੇ ਛੱਟ ਬਣਦੀਆਂ ਜੇ ਤੁਹਾਨੂੰ ਇੱਕ ਜਾਣੀ ਟਿਕਟ ਮਿਲੇਗੀ ਕੀ ਇਹ ਇਹਨਾਂ ਦੇ ਇਕੱਠੇ ਹੋਣ ਦੀ ਉਮੀਦ ਬਣ ਜਾਂਦੀ ਬਾਤ 100% ਜੀ ਇਕੱਠੇ ਹੋਣਗੇ ਜੀ ਸਾਰੇ ਇਕੱਠੇ ਹੋਣਗੇ ਸੱਤ ਸਾਹਿਬ ਨਫੇ ਸਮੇ ਤੋਂ ਹਲਕੇ ਦੇ ਵਿੱਚ ਤੁਸੀਂ ਵਿਚਰੇ ਰਹੇ ਜੇ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਮਤਲਬ ਕੱਲ ਨੂੰ ਤੁਹਾਨੂੰ ਕਿ ਟਿਕਟ ਮਿਲਦੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਉਹ ਕਾਂਗਰਸ ਪਾਰਟੀ ਦਾ ਇਸ ਕੋਲ ਬਹੁਤ ਵਧੀਆ ਰਹੂਗਾ ਜੀ ਕਿਉਂਕਿ ਅਸੀਂ ਜਾਣਦੇ ਰਹਿੰਦੇ ਹਾਂ ਪਿੰਡਾਂ ਦੇ ਵਿੱਚ ਤੇ ਹਰ ਇੱਕ ਪਿੰਡਿਆਂ ਦੀ ਆਵਾਜ਼ ਇਹੀ ਆਉਂਦੀ ਹੈ ਕਿ ਲੋਕੀ ਨੂੰ ਜਿੰਨਾ ਕਰੇ ਸੀਗਾ ਆਮ ਆਦਮੀ ਪਾਰਟੀ ਦਾ ਜਿੱਦਾਂ ਜਿੰਨੀ ਤੇਜ਼ੀ ਨਾਲ ਉਹਨਾਂ ਦਾ ਗਰਾਫ ਚੜਿਆ ਸੀਗਾ ਉਹਦੇ ਤੋਂ ਡਬਲ ਸਪੀਡ ਦੇ ਨਾਲ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਆਇਆ ਸੋ ਹਰ ਇੱਕ ਲੋਕੀ ਜੋ ਆਮ ਆਦਮੀ ਪਾਰਟੀ ਨੇ ਸ਼ੁਰੂ-ਸ਼ੁਰੂ ਚ ਝੂਠੇ ਵਾਅਦੇ ਕਰਕੇ ਝੂਠ ਦੇ ਸਿਰ ਤੇ ਸਰਕਾਰ ਬਣਾਈ ਸੀਗੀ ਉਹਨ ਝੂਠ ਦਾ ਪੱਦਾ ਫਾਸ਼ ਹੋ ਚੁੱਕਿਆ ਤੇ ਲੋਕੀ ਜਾਣ ਚੁੱਕੇ ਆਮ ਆਦਮੀ ਪਾਰਟੀ ਸਿਰਫ ਸਿਰਫ ਸਟੇਟ ਸੰਭਾਲਣ ਵਾਲੇ ਹੈਗੇ ਆ ਭਗਵੰਤ ਮਾਨ ਜੀ ਸੋ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ 100% ਹੈ ਜੀ ਅੱਜ ਦੀ ਹਵਾ ਦੇ ਹਿਸਾਬ ਦੇ ਨਾਲ ਜਿੰਨੀ ਮੇਜੋਰਟੀ ਆਊਗੀ ਤੁਸੀਂ ਹੈਰਾਨ ਹੋ ਕਿਉਂਕਿ ਜੀ ਕਾਂਗਰਸ ਪਾਰਟੀ ਪੂਰੇ ਜ਼ੋਨਾਂ ਛੋਲਾਂ ਨਾਲ ਜਿੱਤੂ ਲਾਲੀਪਾ ਜੀ ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ ਅੱਜ ਵਰਕਰ ਮਿਲਣੀ ਹੋਈ ਹੈ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਇਹ ਸਾਡੇ ਕਾਂਗਰਸ ਹਾਈ ਕਮਾਂਡ ਨੇ ਜੋ ਕਾਂਗਰਸ ਪਾਰਟੀ ਨੂੰ ਜ਼ਿਲ੍ਹਾਵਾਰ ਇੱਕ ਮੀਟਿੰਗਾਂ ਵਰਕਰ ਮੀਟਿੰਗਾਂ ਰੱਖਣ ਦਾ ਜੋ ਫੈਸਲਾ ਲਿਆ ਉਸ ਬੰਦ ਸਾਡੇ ਤਰਨਤਾਰਨ ਹਲਕੇ ਨੂੰ 12 ਤਰੀਕ ਨੂੰ ਜੋ ਸਾਨੂੰ ਟ੍ਰਿਕ ਮਿਲੀ ਹੈ ਕਿ ਸਾਡੇ ਤਰਨ ਤਰਨ ਹਲਕੇ ਦੀ ਇੱਕ ਪੂਰੇ ਹਲਕੇ ਦੇ ਵਰਕਰਾਂ ਦੀ ਮੀਟਿੰਗ ਹੋਏਗੀ ਜਿੱਚ ਹਾਈ ਕਮਾਂਡ ਆ ਕੇ ਸਾਡੇ ਵਰਕਰਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਔਰ ਇਹ ਜਿਹੜੀ ਰੈਲੀ ਆ ਇਹਦਾ ਨਾਂ ਸੰਵਿਧਾਨ ਬਚਾਓ ਰੈਲੀ ਹੈ ਇਹ ਪੂਰੇ ਹਿੰਦੁਸਤਾਨ ਸਾਡੇ ਲੀਡਰ ਮਾਨ ਜੋਗ ਰਾਹੁਲ ਗਾਂਧੀ ਜੀ ਜੋ ਸੰਵਿਧਾਨ ਦੀ ਲੜਾਈ ਲੜ ਰਹੇ ਸੰਵਿਧਾਨ ਨੂੰ ਬਚਾਉਣ ਦੀ ਸਾਡੀ ਮੌਜੂਦਾ ਸਰਕਾਰ ਤੇ ਉਹ ਸੰਵਿਧਾਨ ਨਾਲ ਛੇੜਛਾੜ ਕਰ ਰਹੀ ਹੈ ਉਸ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੀ ਇਹ ਰੈਲੀ ਹੈ ਲੋਕਾਂ ਨੂੰ ਦੱਸਣ ਦੀ ਇੱਕ ਰੈਲੀ ਹੈ ਕਿ ਜਿਹੜਾ ਸੰਵਿਧਾਨ ਆ ਉਹ ਹੀ ਸਾਨੂੰ ਹਰ ਤਰ੍ਹਾਂ ਦਾ ਹੱਕ ਦਿੰਦਾ ਤੇ ਜੇ ਸਾਡੇ ਸੰਵਿਧਾਨ ਨਹੀਂ ਛੇੜ-ਛਾੜ ਹੋ ਜੂਗੀ ਤੇ ਸਾਡੇ ਸਾਰਿਆਂ ਦੇ ਹੱਕ ਵੀ ਜਿਹੜੇ ਆ ਕਾਫੀ ਹੱਦ ਤੱਕ ਖੋਏ ਜਾਣਗੇ ਔਰ ਕਾਂਗਰਸ ਪਾਰਟੀ ਦੇ ਵਰਕਰ ਜੋ ਕਿ ਬਹੁਤ ਲੰਮੇ ਸਮੇਂ ਤੋਂ ਇਸ ਪਾਰਟੀ ਦੀਆਂ ਗਲਤ ਨੀਤੀਆਂ 'ਤੇ ਨਿਰਾਸ਼ ਬੈਠੇ ਸੀ ਔਰ ਉਹਨਾਂ ਦੇ ਵਿੱਚ ਵੀ ਜੋਸ਼ ਭਰਨ ਲਈ ਉਹਨਾਂ ਨੂੰ ਇੱਕ ਸਤਾਈ ਦੀ ਸਰਕਾਰ ਬਣਾਉਣ ਦਾ ਮੈਂ ਕਿੰਨਾ ਕਿ ਇੱਕ ਨੀ ਪੱਤਰੀ ਰੱਖਣ ਦਾ ਕੰਮ ਹੋਏਗੀ ਇਹ ਜੋ ਰੈਲੀਆਂ ਜਿਲ੍ਹਾਵਾਰ ਨੇ ਉਸ ਬੰਦ ਅਸੀਂ ਸਾਰੇ ਅੱਜ ਸਾਡੇ ਜੋ ਸੀਨੀਅਰ ਵਰਕਰ ਸਹਿਬਾਨਾ ਉਹਨਾਂ ਨਾਲ ਵਿਚਾਰ ਪਟੰਦਰਾ ਕਰਕੇ 12 ਤਰੀਕ ਸਵੇਰੇ 11 ਵੇ ਦਾ ਟਾਈਮ ਰੱਖਿਆ ਹੈ ਦਵਿੰਦਰ ਸਿੰਘ ਲਾਲੀਟਾ ਲਾ ਕੀ ਪਾਰਟੀ ਨੂੰ ਆਪਣੀ ਦਾਵੇਦਾਰੀ ਪੇਸ਼ ਕਰਨਗੇ ਤਰਨਤਨ ਹਰ ਇੱਕੋ ਐਮਐਲਏ ਜਿੱਟੇਰਾਸਤੇ ਦੇਖੋ ਦਾਵੇਦਾਰੀ ਤੇ ਸਾਰਿਆਂ ਦਾ ਹੱਕ ਹੈ ਪੇਸ਼ ਕਰਨਾ ਮੈਂ ਸਮਝਦਾ ਕਿ ਜਿਹੜਾ ਵੀ ਬੰਦਾ ਪਬਲਿਕ ਨਾਲ ਜੁੜਿਆ ਜਾਂ ਜਿਹਨੂੰ ਪਬਲਿਕ ਚਾਹੂਗੀ ਹਾਈ ਕਮਾਂਡ ਨੇ ਵੀ ਉਸੇ ਬੰਦੇ ਨੂੰ ਟਿਕਟ ਦੇਣੀ ਹੈ ਕਿਉਂਕਿ ਹਾਈ ਕਮਾਂਡ ਨੂੰ ਇਹ ਪਤਾ ਜਿੱਤਣ ਵਾਲੇ ਬੰਦੇ ਨੂੰ ਹੀ ਟਿਕਟ ਦਿੱਤੀ ਜਾਵੇ ਕਿਉਂਕਿ ਜੇ ਸਰਕਾਰ ਬਣਾਉਣੀ ਆ ਜ਼ਰੂਰੀ ਹੈ ਕਿ ਸਾਨੂੰ ਮੈਜੋਰਟੀ ਚਾਹਾਂਗੇ ਜੇ ਸਰਕਾਰ ਬਣਾਵਾਂਗੇ ਇਹ ਆਰ ਕਿ ਉਹ ਟਿਕਟਾਂ ਜਿਹੜੀਆਂ ਸਾਰਿਆਂ ਦੀਆਂ ਸਰਵੇ ਹੋ ਕੇ ਤੇ ਜਿਸ ਬੰਦੇ ਦੇ ਵਿੱਚ ਜਿੱਤਣ ਦੀ ਸਮਰੱਥਾ ਜਿਸ ਬੰਦੇ ਦਾ ਅਕਸ ਬੇਦਾਗ ਹੋਊਗਾ ਕਿਉਂਕਿ ਅੱਜ ਸਮੇਂ ਦੀ ਲੋੜ ਜਿਹੜੀ ਆ ਉਹ ਇਮਾਨਦਾਰ ਚਿਹਰਿਆਂ ਦੀ ਲੋੜ ਆ ਜੇ ਪਬਲਿਕ ਸਮਝੂਗੀ ਕਿ ਮੈਨੂੰ ਉਸ ਕਾਬਲ ਸਮਝਦੇ ਜਾਂ ਮੈਂ ਉਸ ਕਸੌਟੀ ਦੇ ਪੂਰਾ ਉੱਤਰਦਾ ਇਮਾਨਦਾਰੀ ਪੱਖੋਂ ਜਾਂ ਲੋਕਾਂ ਨਾਲ ਸਾਡੇ ਪਿਆਰ ਪੱਖੋਂ ਜਬਾਤ ਨੈਚੁਰਲ ਮੈਂ ਦਾਵੇਦਾਰੀ ਤੇ ਰੱਖੂਗਾ ਪਰ ਇਹ ਸਾਰੀ ਮੇਰੀ ਜੋ ਇਹ ਦਾਵੇਦਾਰੀ ਆ ਇਹ ਲੋਕਾਂ ਦੇ ਹੀ ਸਿਰ ਤੇ ਆ ਮੇਰੀ ਔਰ ਲੋਕਾਂ ਦੇ ਪਿਆਰ ਸਤਕਾ ਹੀ ਹੋਏਗੀ ਇਤੇ ਦਿਨੀ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਇੱਕ ਵਿਜੀਲੈਂਸ ਵੱਲੋਂ ਤੋਂ ਕੱਲ 420 ਦਾ ਮਾਮਲਾ ਦਰਜ ਕੀਤਾ ਗਿਆ ਹੈ ਜਿਸ ਦੇ ਵਿੱਚ ਸਾਬਕਾ ਵਿਧਾਇਕ ਡਾਕਟਰ ਤਰਮਵੀਰ ਅਗਨੀਓਤੀ ਦੇ ਸੁਪੁੱਤਰ ਦਾ ਨਾਮ ਹੀ ਉੱਛਲਿਆ ਹੈ ਇਹ ਔਰ ਸੋਸ਼ਲ ਮੀਡੀਆ ਤੇ ਇਹ ਚਰਚਾ ਹੈ ਕਿ ਇਹ ਪਰਚਾ ਰਾਜਨੀਤੀ ਤੋਂ ਪ੍ਰੇਰਿਤ ਹੈ ਤੁਸੀਂ ਕੀ ਦੇਖਦੇ ਹੋ ਦੇਖੋ ਜੇ ਕੋਈ ਕਿਸੇ ਕਿਸਮ ਦੀ ਕੋਈ ਗਲਤੀ ਹੋਈ ਆ ਜਾਂ ਕਿਸੇ ਕਿਸਮ ਦੀ ਕੋਈ ਮੈਂ ਕਹਿੰਦਾ ਜੀ ਉਸ ਕਮੇਟੀ ਦੇ ਵਿੱਚ ਕੋਈ ਘਪਲਾ ਹੋਇਆ ਤੇ ਇਹ ਘਪਲਾ ਚੌਥੇ ਸਾਲ 'ਚ ਆ ਕੇ ਸਰਕਾਰ ਨੂੰ ਕਿਉਂ ਆਇਆ ਜਦੋਂ ਇਹ ਨਵੀਂ ਨਵੀਂ ਸਰਕਾਰ ਬਣੀ ਆ ਮੈਨੂੰ ਇਹ ਚੰਗੀ ਤਰ੍ਹਾਂ ਯਾਦ ਆ ਕਿ ਸਾਡੇ ਤਰਨਤਾਲ ਹਲਕੇ ਤੋਂ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਲ ਨੇ ਇੱਕ ਪਹਿਲੇ ਜਾਂ ਦੂਜੇ ਮਹੀਨੇ ਪ੍ਰੈਸ ਕਾਨਫਰੰਸ ਕਰਕੇ ਇਹ ਮੁੱਦਾ ਉਠਾਇਆ ਸੀ ਤੇ ਸਰਕਾਰ ਦੀ ਕੀ ਮਜੂਰੀ ਵੀ ਹੈ ਕਿ ਇਹ ਚੌਥੇ ਸਾਲ 'ਚ ਆ ਕੇ ਪਰਚਾ ਦੇ ਰਹੇ ਨੇ ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੀ ਆ ਉਲਝਾਉਣ ਦੀ ਕੋਸ਼ਿਸ਼ ਆ ਇੱਕ ਪਾਰਟੀ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਆ ਕਿਉਂਕਿ ਸਾਡੇ ਅਗਨੀਉਤਰੀ ਸਾਹਿਬ ਜੋ ਇਸ ਦੁਨੀਆ ਚ ਨਹੀਂ ਰਹੇ ਉਹਨਾਂ ਨੇ ਮੈਂ ਸਮਝਦਾ ਕਿ 5 ਸਾਲ ਬਹੁਤ ਵਧੀਆ ਵਰਕਰਾਂ ਨਾਲ ਪਿਆਰ ਰਿਆ ਔਰ ਇਸ ਵੇਲੇ ਉਹਨਾਂ ਦੇ ਨਾਂ ਨੂੰ ਜਾਂ ਪਾਰਟੀ ਦੇ ਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਆ ਕਿਉਂਕਿ ਤੁਸੀਂ ਵੇਖੋ 2014 ਜਦੋਂ ਬੀਜੇਪੀ ਸਰਕਾਰ ਆਈ ਉਦੋਂ ਕੋਲਾ ਘਟਾਲਾ ਊਜੀ ਘਟਾਲਾ ਕਿੰਨੇ ਘਟਾਲੇ ਜਿਹੜੇ ਆ ਇਹਨਾਂ ਨੇ ਨਾਂ ਰੱਖ ਕੇ ਕਾਂਗਰਸ ਨੂੰ ਬਦਨਾਮ ਕਰਕੇ ਇਹ ਸਰਕਾਰ ਬਣਾਈ ਤੁਸੀਂ ਪੱਤਰਕਾਰ ਹੋ ਤੁਸੀਂ ਮੈਨੇ ਦੱਸੋ ਵੀ 2014 ਜਿਹੜੇ ਘਟਾਲੇ ਆ ਉਹ ਚ ਕਿੰਨੇ ਲੋਕਾਂ ਨੂੰ ਸਜ਼ਾ ਹੋਈ ਹੈ ਅਜੇ ਤੱਕ ਕਿਹੜੇ-ਕਿਹੜੇ ਲੋਕ ਉੱਚ ਸਜ਼ਾ ਜਾਫਤਾ ਨੇ ਉਹ ਘਟਾਲੇ ਖਤਮ ਹੀ ਹੋ ਗਏ ਆ ਇਹ ਅੱਜ ਕੱਲ ਸਟੰਟ ਬਣ ਗਿਆ ਹੈ ਕਿ ਜਦੋਂ ਕੋਈ ਇਲੈਕਸ਼ਨ ਨੇੜੇ ਆਉਂਦੀ ਹੈ ਉਦੋਂ ਕਿਸੇ ਪਾਰਟੀ ਨੂੰ ਜਾਂ ਵਿਅਕਤੀ ਵਿਸ਼ੇਸ਼ ਤੇ ਪਰਚਾ ਦੇ ਕੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੋ ਪਰ ਸਾਡੇ ਲੋਕਾਂ ਨੂੰ ਇਹ ਪਰਵਾਹ ਆ ਕੇ ਮੁੜ ਕੇ ਸਰਕਾਰ ਬਣਾ ਲੈਂਦੇ ਨੇ ਫਿਰ ਕੋਈ ਵੀ ਕਿਸੇ ਕਿਸਮ ਦਾ ਪਰਚਾ ਜਿਹੜਾ ਉਹਨਾਂ ਮੁੜ ਕੇ ਕਿਸੇ ਸਿਰੇ ਲੱਗਦਾ ਹੀ ਨਹੀਂ ਸੋ ਇਹ ਪੂਰੀ ਤਰ੍ਹਾਂ ਰਾਜਨੀਤੀ ਤੋਂ ਪ੍ਰੇਰਿਤ ਹੈ ਕਾਂਗਰਸ ਪਾਰਟੀ ਨੂੰ ਬਧਾਨ ਕਰਨ ਦੀ ਕੋਸ਼ਿਸ਼। ਆਉਣ ਵਾਲੀ ਰੈਲੀ ਦੇ ਵਿੱਚ ਤੁਹਾਡਾ ਯੋਗਦਾਨ ਕਿਉਂ ਜ਼ਰੂਰੀ ਹੈ? ਮੇਰਾ ਜੀ ਇੱਕ ਬਕੌਰ ਵਰਕਰ ਮੇਰੀ ਜੋ ਪਾਰਟੀ ਪ੍ਰਤੀ ਜ਼ਿੰਮੇਵਾਰੀ ਹੈ ਉਸ ਪਾਰਟੀ ਲਈ ਮੈਨੂੰ ਮਿਹਨਤ ਕਰਨੀ ਚਾਹੀਦੀ ਔਰ ਮੈਂ ਪੂਰੀ ਮਿਹਨਤ ਕਰੂੰਗਾ ਔਰ ਪੂਰਾ ਆਪਣੇ ਜਿੰਨੇ ਸਾਡੇ ਵਰਕਰ ਸਹਬਾ ਜਾਂ ਮੇਰੇ ਜੋ ਸੱਜਣ ਮਿੱਤਰ ਭੈਣ ਭਰਾ ਹਲਕੇ ਦੇ ਸਭ ਨੂੰ ਲਾਮਬੰਦ ਕਰਕੇ ਇਸ ਰੈਲੀ ਨੂੰ ਅਸੀਂ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਾਂਗਰਸ ਦੀ ਕਾਮਯਾਬੀ ਵਰਕਰਾਂ ਦੀ ਕਾਮਯਾਬੀ ਔਰ ਸਾਡੀ ਵੀ ਸਾਰਿਆਂ ਦੀ ਕਾਮਯਾਬੀ ਹੈ। ਹਾਂਜੀ ਸਿੱਖੀ ਸਾਹਿਬ ਅੱਜ ਦੇ ਇਸ ਮੀਟਿੰਗ ਦੇ ਵਿੱਚ ਵਰਕਰ ਮਿਉਣੀ ਕੀਤੀ ਗਈ ਹੈ ਕਿਹੋ ਜਿਹਾ ਰਿਸਪੌਂਸ ਹੈ ਤੇ ਕੀ ਪਰਪਸ ਕੀ ਸੀਗਾ ਇਸ ਵਰਕਰ ਦਾ ਸਾਡੇ ਹਾਈ ਕਮਾਂਡ ਵੱਲੋਂ ਨਾ ਜੀ ਸਵਧਾਨ ਬਚਾਓ ਇੱਕ ਰੈਲੀਆਂ ਵਾਸਤੇ ਆਦੇਸ਼ ਆਏ ਨੇ ਔਰ ਜੋ ਮੌਜੂਦਾ ਜੋ ਹਲਕੇ ਦੇ ਹਾਲਾਤ ਚੱਲ ਰਹੇ ਆ ਉਸ ਦੇ ਉੱਤੇ ਹਾਈ ਕਮਾਂਡ ਚਾਹੁੰਦੀ ਹੈ ਕਿ ਲੋਕਾਂ ਨਾਲ ਸਫਲਤਾ ਤੱਕ ਉਹਦੇ ਲਈ ਵਰਕਰ ਸਹਿਬਾਨ ਸਾਰੇ ਇਕੱਠੇ ਹੋਏ ਇਹਨਾਂ ਸਾਰਿਆਂ ਨੂੰ ਫਿਰ ਉੱਤੇ 11 ਤਰੀਕ ਨੂੰ 12 ਤਰੀਕ ਨੂੰ ਸਭ ਉਹ ਰੈਲੀ ਵਾਸਤੇ ਅੱਜ ਅੱਲਾਹ ਤਰੀਕਾ ਲ ਕੀਤੀ ਹਾਲਾਤਾਂ ਤੋਂ ਤੱਤ ਕਰੇ ਕੀ ਹੈ ਕਿ ਕੁਝ ਵੀ ਇਹ ਤਾਂ ਆਪਣ ਮਹਿਕ ਕੋਈ ਚੀਜ਼ ਰੁਕੀ ਨਹੀਂ ਹੈ ਸਾਰੇ ساری ਦੁਨੀਆ ਨੂੰ ਪਤਾ ਕਿ ਕੀ ਹਾਲਾਤ ਬੰਦਾ ਹੈ ਅੱਜ ਕੋਈ ਵੀ ਮਹਿਫੂਜ਼ ਨਹੀਂ ਹੈ ਕੋਈ ਸੇਫ ਨਹੀਂ ਹੈ ਔਰ ਆਉਣ ਵਾਲਾ ਸਮਾਂ ਵੀ ਜਿਹੜਾ ਕਾਫੀ ਮੈਨੂੰ ਖਤਰਨਾਕ ਨਜ਼ਰ ਆ ਰਿਹਾ ਜੇ ਇਹਨਾਂ ਤੇ ਕੋਈ ਸਾਰੇ ਰੈ ਕਰੇ ਬਣਾ ਕੇ ਨਹੀਂ ਚੱਲੇ ਬਾਕੀ ਪਾਰਟੀਆਂ ਦਾ ਵੀ ਤੇ ਪੰਜਾਬ ਜਿਹੜਾ ਆਉਣ ਵਾਲੇ ਇਕੱਲਾ ਵਿੱਤੀ ਖਤਰੇ ਚ ਨਹੀਂ ਹੈ ਲਾਅਨ ਆਰਡਰ ਲੋਕਾ ਬੀਤੇ ਦਿਨ ਇੱਕ ਸਕੂਲ ਦੇ ਪ੍ਰਿੰਸੀਪਲ ਤੇ ਇੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਕਿਉਂਕਿ ਉਹਨਾਂ ਵੱਲੋਂ ਬੱਚਿਆਂ ਨੂੰ ਕੰਮ ਕਰਵਾਇਆ ਜਾ ਰਿਹਾ ਸੀ ਕਿਸੇ ਫੰਕਸ਼ਨ ਦੇ ਤਹਿਤ ਪਰ ਕੀ ਜੇਕਰ ਅਸੀਂ ਫੂ ਨਿਰਮੰਧ ਹੋਣ ਦੀ ਗੱਲ ਕਰਦੇ ਹਾਂ ਤੇ ਇਹੋ ਜਿਹੀਆਂ ਕਾਰਵਾਈਆਂ ਜਾਇਜ਼ ਨਹੀਂ ਲੋਕਾਂ ਦੇ ਦੇਖਿਆ ਜਾਵੇ ਤਾਂ ਅਸੀਂ ਆਪਣੇ ਸਮੇਂ ਦੇ ਵਿੱਚ ਵੀ ਤੇ ਅਸੀਂ ਸਕੂਲਾਂ ਦੇ ਵਿੱਚ ਕੰਮ ਕਰਦੇ ਰਹੇ ਹਾਂ ਕੋਈ ਤਾਂ ਦੀ ਗੱਲ ਨਹੀਂ ਹੈ ਕਿ ਵੀ ਉਹ ਬੱਚਿਆਂ ਨੂੰ ਕਿਉਂ ਕੀਤਾ ਗਿਆ ਕਿ ਉਹ ਤੋਂ ਇਲਾਵਾ ਕੋਈ ਹੋਰ ਕੋਈ ਇਨਡਿਸਿਪਲਿਨ ਵਾਲੀ ਗੱਲ ਹੋਵੇ ਉਹਦੇ ਬਾਰੇ ਪਿਲਵਾਲੇ ਕੋ ਪਤਾ ਹੀ ਨਹੀਂ ਲੱਗਿਆ ਵਰਕਰਾਂ ਨੂੰ ਕੀ ਕਹਿਣਾ ਚਾਹੋਗੇ ਆਉਣ ਵਾਲੀ ਰੈਲੀ ਦੇ ਸੰਬੰਧ ਵਿੱਚ ਦੇਖੋ ਵਰਕਰਾਂ ਨੂੰ ਤਾਂ ਮੈਂ ਇਹੀ ਉਦੇਸ਼ ਦਿੰਦਾ ਕਿ ਸਾਰੇ ਆਪਾਂ ਜ਼ਿਲ੍ਹੇ ਦੀ ਰੈਲੀ ਹੈ ਔਰ ਵੱਤ ਵਾ ਤਾਂ ਆਪਾਂ ਗਿਣਤੀ ਜਿਹੜੀ ਇੱਥੇ ਲਿਆ ਕੇ ਤੇ ਕਾਂਗਰਸ ਨੂੰ ਮਜ਼ਬੂਤ